ਅੰਮ੍ਰਿਤ ਬਾਣੀ, ਅਮਰ ਕਥਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਅਵਤਾਰ ਧਾਰਨ ਦੇ ਸਾਖੀ। ਸਾਹਿਬ ਕਹਿੰਦੇ ਹਨ, ਹਿੰਦੁਸਤਾਨ ਦੇ ਅੰਦਰ ਕਾਸ਼ੀਪੁਰੀ ਬਨਾਰਸ ਹਿੰਦੂ ਇਤਿਹਾਸ ਦਾ ਸਭ ਤੋਂ ਉੱਤਮ ਅਸਥਾਨ ਹੈ, ਜੋ ਜਗਤ ਗੁਰੂ ਵਾਲਮੀਕ ਦਇਆਵਾਨ ਜੀ ਦੀ ਕਿਰਪਾ ਹੈ। ਜਗਤ ਗੁਰੂ ਵਾਲਮੀਕ ਮਹਾਰਾਜ ਜੀ ਨੇ ਬ੍ਰਹਮਾ, ਵਿਸ਼ਨੂੰ, ਸ਼ੰਕਰ ਨੂੰ ਇਹ ਵਰ ਦਿੱਤਾ ਸੀ, ਜੋ ਮਨੁੱਖ ਇੱਥੇ ਪ੍ਰਾਣ ਤਿਆਗੇਗਾ, ਉਹ ਮੁਕਤੀ ਪਾਵੇਗਾ। ਇਸ ਲਈ ਸਭ ਲੋਕ ਉੱਚੀ ਵਿੱਦਿਆ ਹਾਸਲ ਕਰਨ ਲਈ ਇੱਥੇ ਜਾਂਦੇ ਹਨ। ਇੱਥੇ ਸੰਸਕ੍ਰਿਤ, ਚਾਰ ਵੇਦ, ਛੇ ਸ਼ਾਸਤਰ ਤੇ ਯੋਗ ਅਭਿਆਸ, ਰਿਖੀ ਮੁਨੀ, ਜਗਿਆ ਹਵਨ ਵਿਧੀਆਂ ਅੱਛੀ ਤਰ੍ਹਾਂ ਜਾਣ ਕਾਰਨ ਪੂਰਨ ਬ੍ਰਹਮ ਗਿਆਨੀ ਬਣ ਕਰ ਅਨਮੋਲਕ ਵਿੱਦਿਆ ਪ੍ਰਾਪਤ ਕਰਦੇ ਹਨ। ਇਸ ਲਈ ਕਾਸ਼ੀਪੁਰੀ ਬੜੇ ਬੜੇ ਵੇਦਾਚਾਰੀ ਬ੍ਰਹਮ ਗਿਆਨੀ ਪੰਡਤਾਂ ਦਾ ਗੜ੍ਹ ਹੈ। ਇੱਥੇ ਜਗਤ ਗੁਰੂ ਵਾਲਮੀਕ ਦਇਆਵਾਨ ਜੀ ਦੇ ਵਰਾਂ ਦੇ ਕਾਰਨ ਬੜੇ ਬੜੇ ਸੰਤ ਮਹਾਤਮਾ ਨੇ ਜਨਮ ਲੈ ਕੇ ਇਸ ਦੁਖੀ ਸੰਸਾਰ ਲਈ ਆਪਣੀ ਅੰਮ੍ਰਿਤ ਰਸ ਦੀ ਗੰਗਾ ਵਗਾਈ। ਇਸ ਪਵਿੱਤਰ ਅਸਥਾਨ ਕਾਸ਼ੀਪੁਰੀ ਵਿੱਚ ਕਾਲੂ ਰਾਮ ਸੇਠ ਰਹਿੰਦਾ ਸੀ, ਜਿਸ ਦਾ ਗੋਤ ਜਸਲ ਸੀ। ਬਹੁਤ ਨੇਕ ਸੁਭਾਅ ਵਾਲੇ ਅਤੇ ਅੱਛੇ ਖਾਨਦਾਨੀ ਪਰਿਵਾਰ ਵਿੱਚੋਂ ਸਨ। ਬਹੁਤ ਵੱਡੇ ਧਰਮਾਤਮਾ ਪੁਰਸ਼ ਤੇ ਦਇਆਵਾਨ ਸਨ। ਇਹਨਾਂ ਦੇ ਚਮੜੇ ਦੇ ਕਾਰਖਾਨੇ ਤੇ ਹੋਰ ਵੀ ਕਈ ਤਰ੍ਹਾਂ ਦੇ ਵਪਾਰ ਸਨ। ਤਕਰੀਬਨ ਅੱਧਾ ਸ਼ਹਿਰ ਕਾਲੂ ਸੇਠ ਜੀ ਦਾ ਵੱਜਦਾ ਸੀ, ਜਿਸ ਸੇਠ ਜੀ ਦਾ ਹਰ ਰੋਜ਼ ਲੰਗਰ ਭੰਡਾਰ ਚਾਲੂ ਰਹਿੰਦਾ ਸੀ। ਰਾਤ ਦਿਨ ਜੱਗ ਦੀ ਤਰ੍ਹਾਂ ਖੁੱਲ੍ਹਾ ਭੋਜਨ ਭੰਡਾਰ ਵਰਤਾਇਆ ਜਾਂਦਾ ਸੀ। ਸ਼੍ਰੀ ਰਾਮ ਕਾਲੂ ਰਾਮ ਸੇਠ ਜੀ ਦੇ ਘਰ ਬੀਬੀ ਲਖਪਤੀ ਦੇਵੀ ਜੀ ਦੇ ਪਵਿੱਤਰ ਕੁੱਖ ਤੋਂ ਪਿਤਾ ਸੰਤੋਖ ਦਾਸ ਜੀ ਦਾ ਜਨਮ ਹੋਇਆ। ਬੜੀਆਂ ਖੁਸ਼ੀਆਂ ਚਾਵਾਂ ਨਾਲ ਬੱਚੇ ਦੀ ਅੱਛੀ ਤਰ੍ਹਾਂ ਦੇਖਭਾਲ ਕੀਤੀ ਗਈ। ਜਿਸ ਵਕਤ ਪਿਤਾ ਸ਼੍ਰੀ ਸੰਤੋਖ ਦਾਸ ਜੀ ਨੌਜਵਾਨ ਹੋਏ ਤੇ ਮਾਤਾ ਪਿਤਾ ਨੇ ਦਿਲ ਵਿੱਚ ਵਿਚਾਰ ਕੀਤੇ, ਇਸ ਦੀ ਹੁਣ ਸ਼ਾਦੀ ਕੀਤੀ ਜਾਏ। ਪਿੰਡ ਹਾਜੀਪੁਰ ਤੋਂ ਸ਼੍ਰੀ ਬਾਰੂ ਰਾਮ ਜੀ ਦੀ ਸਪੁੱਤਰੀ ਕਲਸੀ ਦੇਵੀ ਜੀ ਨਾਲ ਪਿਤਾ ਸ਼੍ਰੀ ਸੰਤੋਖ ਦਾਸ ਜੀ ਦੀ ਸ਼ਾਦੀ ਕੀਤੀ ਗਈ। ਉਥੋਂ ਦੇ ਤੁਲਸੀ ਰਾਮ ਪੰਡਤ ਨੇ ਵੇਦ ਰੀਤੀ ਅਨੁਸਾਰ ਦੋਹਾਂ ਕੋਲੋਂ ਪ੍ਰਣ ਲੈ ਕੇ ਲਾਵਾਂ ਪੜ੍ਹੀਆਂ। ਮਾਤਾ ਕਲਸੀ ਦੇਵੀ ਜੀ ਬੜੇ ਨੇਕ ਸੁਭਾਅ ਵਾਲੀ ਦੇਵੀ ਜੀ ਸੀ। ਹਰ ਵੇਲੇ ਆਪਣੇ ਪਤੀ ਦੀ ਸੇਵਾ ਵਿੱਚ ਤਤਪਰ ਰਹਿੰਦੀ ਸੀ। ਇਸ ਨੇਕ ਸੁਭਾਅ ਵਾਲੇ ਜੋੜੇ ਨੇ ਹਰੀ ਭਗਵਾਨ ਜੀ ਅੱਗੇ ਇਹ ਬੇਨਤੀ ਕੀਤੀ ਤੇ ਆਪਣੇ ਮਨ ਵਿੱਚ ਇਹ ਆਸ਼ਾ ਰੱਖਦੇ ਸਨ ਕਿ ਸਾਡੇ ਘਰ ਵਿੱਚ ਪ੍ਰਮਾਤਮਾ ਅਵਤਾਰ ਪੁੱਤਰ ਪੈਦਾ ਕਰੇ, ਤਾਂ ਕਿ ਸਾਡੇ ਉਧਾਰ ਹੋ ਜਾਵਣ ਤੇ ਸਾਡੀ ਇੱਜ਼ਤ ਮਾਣ ਵਧੇ। ਹਰੀ ਭਗਵਾਨ ਜੀ ਨੇ ਇਹਨਾਂ ਕਰਮਾਂ ਵਾਲੇ ਦੀਨ ਦਿਆਲ ਕਰਤਾਰ ਤੇ ਭੈਣਾਂ ਦੀ ਇੱਛਾ ਫਰਿਆਦ ਸੁਣ ਲਈ। ਪ੍ਰਭੂ ਜੀ ਦੇ ਘਰ ਵਿੱਚ ਉਸ ਮਹਾਨ ਕਰਮਾਂ ਵਾਲੇ ਪਵਿੱਤਰ ਜੋੜੇ ਦੇ ਇੱਛਾ ਭਗਤੀ ਪ੍ਰਵਾਨ ਹੋ ਗਈ। ਮਨ ਦੀ ਇੱਛਾ ਅਨੁਸਾਰ ਤਰਸਦਿਆਂ ਨੂੰ ਸੰਮਤ 1433 ਮਾਘ ਸੁਦੀ ਪੂਰਨਮਾਸ਼ੀ ਵਾਲੇ ਦਿਨ ਐਤਵਾਰ ਅੰਮ੍ਰਿਤ ਵੇਲੇ ਪਹਿਲੀ ਰਾਤ ਰਹਿੰਦੇ ਸੁਭਾਗ ਪੁੱਤਰ ਦਾ ਅਵਤਾਰ ਪ੍ਰਾਪਤ ਹੋਇਆ। ਦਾਈ ਨੇ ਬਾਲਕ ਦੇ ਚਿੰਨ੍ਹ ਚੱਕਰ ਦੇਖ ਕੇ ਪਿਤਾ ਸੰਤੋਖ ਦਾਸ ਜੀ ਨੂੰ ਤੇ ਮਾਤਾ ਕਲਸ਼ੀ ਦੇਵੀ ਨੂੰ ਅਵਤਾਰ ਪੁੱਤਰ ਪੈਦਾ ਹੋਣ ਦੀ ਮਹਾਨ ਖੁਸ਼ੀ ਵਿੱਚ ਲੱਖ ਲੱਖ ਵਧਾਈ ਦਿੱਤੀ ਤੇ ਨਾਲ ਹੀ ਦਾਈ ਨੇ ਇਹ ਕਿਹਾ ਕਿ ਮੇਰੇ ਹੱਥ ਵਿੱਚ ਅਨੇਕਾਂ ਬਾਲਕ ਜਨਮੇ ਹਨ, ਪਰ ਅੱਜ ਤੱਕ ਐਸਾ ਬਾਲਕ ਜੰਮਦਾ ਮੈਂ ਨਹੀਂ ਦੇਖਿਆ। ਇਸ ਦੇ ਸਾਰੇ ਅੰਗ ਅਵਤਾਰਾਂ ਵਾਂਗ ਕੁਦਰਤੀ ਨੂਰੀ ਨੂਰ ਨਾਲ ਭਰੇ ਹੋਏ ਹਨ। ਇਹ ਤੁਹਾਡੇ ਸਾਰੇ ਕਬੀਲੇ ਦੇ ਨਾਮ ਨੂੰ ਉੱਚਾ ਕਰੇਗਾ, ਜਿਵੇਂ ਚੰਦਰਮਾ ਦੇ ਚਾਨਣੇ ਪੱਖ ਵਿੱਚ ਜਨਮ ਲਿਆ ਹੈ। ਦਾਈ ਦੀ ਇਹ ਗੱਲ ਸੁਣ ਕੇ ਪਿਤਾ ਸੰਤੋਖ ਦਾਸ ਜੀ ਨੂੰ ਅਵਤਾਰ ਪੁੱਤਰ ਪੈਦਾ ਹੋਣ ਦੀ ਬੜੀ ਵੱਡੀ ਖੁਸ਼ੀ ਹੋਈ। ਵਾਜੇ ਵਜਾਏ ਗਏ ਤੇ ਲੰਗਰ ਪ੍ਰਸਾਦ ਹਰ ਇੱਕ ਨੂੰ ਛਕਾਇਆ ਗਿਆ ਤੇ ਸਭਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਮਾਇਆ ਬੇਅੰਤ ਪੁੰਨ ਦਾਨ ਕੀਤੀ ਤੇ ਫੇਰ ਦਾਈ ਨੂੰ ਪੰਜ ਮੋਹਰਾਂ ਦੇ ਕੇ ਘਰੋਂ ਚਾਈਂ ਚਾਈਂ ਵਿਦਿਆ ਕੀਤਾ। ਪੂਰਨ ਸਤਿਗੁਰੂ ਰਵਿਦਾਸ ਜੀ ਦੇ ਜਨਮ ਹੋਣ ਸਮੇਂ ਆਕਾਸ਼ ਤੋਂ ਅੰਮ੍ਰਿਤ ਦੀ ਵਰਖਾ ਹੋਈ, ਅੰਬਰੋਂ ਅੰਮ੍ਰਿਤ ਵਰਖਾ ਹੋਈ। ਹਰ ਤਰਫ ਫੁੱਲ ਖਿੜ ਖਿੜਾ ਕੇ ਹੱਸਣ ਲੱਗੇ। ਬਾਗਾਂ ਵਿੱਚ ਕੋਇਲਾਂ ਨੇ ਕੂੰ ਕੂੰ ਦਾ ਗੀਤ ਗਾਇਆ।
ਤੇ ਮੋਰ ਪੈਲਾਂ ਪਾਵਣ ਲੱਗੇ। ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪੈਰਾਂ ਵਿੱਚ ਪਦਮ ਸੀ ਤੇ ਸੀਸ ਪਰ ਸੁਨਹਿਰੀ ਵਾਲ ਸਨ। ਇਸ ਬੜੇ ਸੁੰਦਰ ਸੋਹਣੇ ਸਰੂਪ ਦਾ ਦਰਸ਼ਨ ਕਰਕੇ ਮਾਤਾ ਪਿਤਾ ਜੀ ਤੇ ਸਾਰੇ ਸੰਸਾਰ ਵਿੱਚ ਬੇਅੰਤ ਖੁਸ਼ੀ ਹੋਈ। ਪੂਰਨ ਸਤਿਗੁਰੂ ਜੀ ਕਲਯੁਗ ਵਿੱਚ ਡੁੱਬ ਰਹੇ ਜੀਵਾਂ ਨੂੰ ਤਾਰਨ ਲਈ ਆਏ ਸਨ। ਜਿਹੜੀ ਜ਼ੁਲਮ ਤੇ ਪਾਪਾਂ ਦੀ ਹਨੇਰੀ ਚੱਲ ਰਹੀ ਸੀ, ਜਨਮ ਲੈਂਦੇ ਸਾਰ ਹੀ ਬੰਦ ਹੋ ਗਈ। ਪ੍ਰਕਾਸ਼ ਰੂਪ ਜੋਤੀ ਸਰੂਪ ਨੇ ਆਪਣੀ ਰੱਬੀ ਕਿਰਨ ਖਿਲਾਰੀ ਸਾਰੀ ਦੁਨੀਆ ਵਿੱਚ। ਸੱਚੇ ਪਾਤਸ਼ਾਹ ਕਹਿੰਦੇ ਹਨ, ਸਤਿਗੁਰੂ ਰਵਿਦਾਸ ਮਹਾਰਾਜ ਦੇ ਅਵਤਾਰ ਪੂਰਵਕ ਮਹਿਮਾ ਕੀਤੀ ਗਈ। ਬੇਅੰਤ ਘਰ ਘਰ ਦੇ ਵਿੱਚ ਚਰਚਾ ਹੋਣ ਲੱਗੀ ਕਿ ਕਾਸ਼ੀਪੁਰੀ ਵਿੱਚ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ। ਜੋ ਪਿਤਾ ਸੰਤੋਖ ਦਾਸ ਜੀ ਕਾਸ਼ੀਪੁਰੀ ਵਿੱਚ ਰਹਿੰਦਾ ਹੈ, ਉਸ ਦੇ ਘਰ ਵਿੱਚ ਮਾਤਾ ਕਲਸੀ ਜੀ ਦੀ ਪਵਿੱਤਰ ਕੁੱਖ ਤੋਂ ਹਰੀ ਭਗਵਾਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ ਹੈ, ਅਵਤਾਰ ਧਾਰਨ ਕੀਤਾ ਹੈ। ਜਨਮ ਲੈਂਦਾ ਹੀ ਬਹੁਤ ਵੱਡਾ ਬ੍ਰਹਮ ਗਿਆਨੀ ਹੈ। ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਸੱਚੀ ਜੋਤ ਦੀ ਮਹਿਮਾ ਸੁਣ ਕੇ ਦੂਰ ਦੂਰ ਤੋਂ ਭਾਰਤ ਦੇਸ਼ ਦੇ ਵੱਡੇ ਵੱਡੇ ਰਾਜੇ ਮਹਾਰਾਜੇ ਸਵਾਮੀ ਬ੍ਰਹਮਾਨੰਦ ਵਰਗੇ ਪੂਰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਦਰਸ਼ਨ ਕਰਨ ਲਈ ਆਏ। ਸਭਨਾਂ ਨੇ ਜੋਤ ਸਰੂਪ ਜਗਤ ਪਿਤਾ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਉਸਤਤ ਕੀਤੀ। ਸਰਬ ਸਮਰੱਥ, ਸਰਬ ਸ਼ਕਤੀਮਾਨ ਜਗਤ ਪਿਤਾ ਭਗਵੰਤ ਜੀ ਨੂੰ ਸੱਚੀ ਜੋਤ ਜਾਣ ਕੇ ਸਭ ਨੇ ਪਵਿੱਤਰ ਚਰਨ ਕਮਲ ਪਰ ਨਮਸਕਾਰ ਕੀਤੇ। ਫਿਰ ਸਭ ਨੇ ਜੀ ਭਰ ਭਰ ਕੇ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਵਿੱਤਰ ਦਰਸ਼ਨ ਕੀਤੇ। ਸਵਾਮੀ ਬ੍ਰਹਮਾਨੰਦ ਜੀ ਕਹਿਣ ਲੱਗੇ ਕਿ ਇਹ ਆਪ ਖੁਦ ਜਗਤ ਪਿਤਾ ਅਵਤਾਰ ਧਾਰਨ ਕਰਕੇ ਦੁਖੀ ਜੀਵਾਂ ਨੂੰ ਤਾਰਨ ਆਏ ਹਨ। ਮਾਤਾ ਕਲਸੀ ਜੀ ਤੇ ਪਿਤਾ ਸੰਤੋਖ ਦਾਸ ਜੀ ਨੂੰ ਲੱਖ ਲੱਖ ਵਧਾਈਆਂ ਦੇ ਕੇ ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ ਕਹਿੰਦੇ ਕਹਿੰਦੇ ਆਪਣੇ ਅਸਥਾਨਾਂ ਨੂੰ ਚਲੇ ਗਏ। ਤੇ ਸੱਚੇ ਪਾਤਸ਼ਾਹ ਕਹਿੰਦੇ, ਮਾਘ ਪੂਰਨਮਾਸ਼ੀ ਤੇ ਪ੍ਰਗਟਿਆ ਅਵਿਨਾਸ਼ੀ। ਸ਼ਲੋਕ। ਮਾਘ ਪੂਰਨਮਾਸ਼ੀ ਪ੍ਰਗਟਿਆ ਅਵਿਨਾਸ਼ੀ, ਇਹ ਖੁਸ਼ੀਆਂ ਮਨਾਈਆਂ ਪੁੰਨਿਆਂ ਦੇ ਚੰਦ ਨੇ। ਮੁਖੜਾ ਦਿਖਾਇਆ ਜਦੋਂ ਬ੍ਰਹਮਾਨੰਦ ਨੇ। ਗੂੰਜਦੇ ਜੈਕਾਰੇ ਉਹਦੀ ਜੈ ਜੈਕਾਰ ਦੇ, ਧੁੰਮ ਗਈਆਂ ਧੁੰਮਾਂ ਵਿੱਚ ਸੰਸਾਰ ਦੇ। ਘਰ ਘਰ ਦੇ ਵਿੱਚ ਧੰਨ ਰਵਿਦਾਸ ਗੁਰੂ, ਧੰਨ ਰਵਿਦਾਸ ਗੁਰੂ ਦੇ ਜੈਕਾਰੇ ਲੱਗਣ ਲੱਗੇ ਤੇ ਸਾਰੇ ਜਗਤ ਵਿੱਚ ਧੁੰਮਾਂ ਪੈ ਗਈਆਂ ਕਿ ਪਿਤਾ ਸੰਤੋਖ ਦਾਸ ਜੀ ਦੇ ਘਰ ਵਿੱਚ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ। ਇਹ ਧਰਤੀ ਨਾ ਪੈਰ ਜਦੋਂ ਲਾਏ ਰੱਬ ਨੇ, ਘਰ ਘਰ ਖੁਸ਼ੀਆਂ ਮਨਾਈਆਂ ਸਭ ਨੇ। ਜਦੋਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੈਰ ਧਰਤੀ ਤੇ ਲੱਗੇ ਤੇ ਧਰਤੀ ਤੋਂ ਪਾਪਾਂ ਦਾ ਭਾਰ ਲਹਿ ਗਿਆ ਤੇ ਘਰ ਘਰ ਦੇ ਵਿੱਚ ਦੁਨੀਆ ਖੁਸ਼ੀਆਂ ਮਨਾਉਣ ਲੱਗੀ। ਪਿਤਾ ਸੰਤੋਖ ਜੀ ਦਾ ਲਾਲ ਜੰਮਿਆ, ਇਹ ਕਲਸੀ ਦੀ ਕੁੱਖ ਚੋਂ ਗੋਪਾਲ ਜੰਮਿਆ। ਪਿਤਾ ਸੰਤੋਖ ਦਾਸ ਜੀ ਦੇ ਘਰ ਵਿੱਚ ਇੱਕ ਲਾਲ ਜੰਮਿਆ ਹੈ ਤੇ ਕਲਸੀ ਮਾਤਾ ਦੀ ਪਵਿੱਤਰ ਕੁੱਖ ਵਿੱਚੋਂ ਉਹ ਗੋਪਾਲ ਪਰਮਾਤਮਾ ਜੰਮਿਆ ਹੈ। ਗੁਰੂ ਰਵਿਦਾਸ ਨੂੰ ਦਤਾਰ ਜਾਣ ਕੇ ਦਿੱਤੀਆਂ ਵਧਾਈਆਂ ਪਰਮਾਨੰਦ ਆਣ ਕੇ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਦਤਾਰ ਜਾਣ ਕੇ ਪਰਮਾਨੰਦ ਜੀ ਵਧਾਈਆਂ ਦਿੰਦੇ ਹਨ। ਕੂੜ ਦਾ ਸਤਾਰਾ ਅਸਮਾਨੋਂ ਗੇਰਿਆ, ਨਾਮ ਵਾਲਾ ਤੀਰ ਮਾਰ ਕੇ ਮੁਕੰਦ ਨੇ।
ਰੱਬ ਚੱਲ ਆਇਆ ਚੰਦ ਤਾਰੇ ਆਖਦੇ, ਤੂੰ ਹੀ ਤੂੰ ਹੀ ਜੰਗਲੀ ਜਨੌਰ ਪਾਹਦੇ। ਸਾਹਿਬ ਕਹਿੰਦੇ ਨੇ, ਰੱਬੀ ਜੋਤ ਨੂਰੀ ਅਵਤਾਰ ਦੁਨੀਆ ਤੇ ਪ੍ਰਕਾਸ਼ ਹੋਏ ਤੇ ਜੰਗਲਾਂ ਦੇ ਪੰਛੀ ਵੀ ਉਹਦੀ ਉਲਫਤ ਕਰਦੇ ਹਨ, ਵਡਿਆਈ ਕਰਦੇ ਹਨ। ਅੱਖੀਆਂ ਦੇ ਵਿੱਚ ਨਾਮ ਦੀਆਂ ਡੋਰੀਆਂ, ਤੱਕਦੀ ਏ ਮਾਤਾ ਨਾਲੇ ਦੇਵੇ ਲੋਰੀਆਂ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਵਿੱਤਰ ਅੱਖਾਂ ਦੇ ਵਿੱਚ ਨਾਮ ਦੀਆਂ ਡੋਰਾਂ ਹਨ ਤੇ ਇਸ ਤਰ੍ਹਾਂ ਦੇਖ ਕੇ ਮਾਤਾ ਲੋਰੀਆਂ ਦੇ ਰਹੀ ਹੈ ਕਿ ਮੇਰਾ ਪੁੱਤਰ ਇੱਕ ਅਵਤਾਰ ਹੈ, ਮੇਰਾ ਪੁੱਤਰ ਇੱਕ ਦੇਵਤਾ ਹੈ। ਹੱਥ ਦੀ ਤਲੀ ਦੇ ਉੱਤੇ ਰਾਮਾਨੰਦ ਨੇ, ਦੁਨੀਆ ਦਿਖਾਈ ਵਸਦੀ ਆਨੰਦ ਨੇ। ਕੰਨਿਆ ਜਨਮ ਦੀਆਂ ਗਾਉਣ ਘੋੜੀਆਂ, ਪਿਤਾ ਸੰਤੋਖ ਤੋਂ ਮੰਗਣ ਲੋਹੜੀਆਂ। ਘਰ ਵਿੱਚ ਪੁੱਤਰ ਹੋਣ ਦੀ ਖੁਸ਼ੀ ਵਿੱਚ ਕੰਨਿਆ ਘੋੜੀਆਂ ਗਾਉਂਦੀਆਂ ਹਨ ਤੇ ਪਿਤਾ ਸੰਤੋਖ ਤੋਂ ਲੋਹੜੀਆਂ ਮੰਗਦੀਆਂ ਹਨ। ਦਾਈ ਨੂੰ ਪਹਿਨਾਈਆਂ ਸੋਨੇ ਦੀਆਂ ਡੰਡੀਆਂ। ਦਾਈ ਨੂੰ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਿਤਾ ਸੰਤੋਖ ਦਾਸ ਜੀ ਨੇ ਸੋਨੇ ਦੀਆਂ ਡੰਡੀਆਂ ਕੰਨਾਂ ਦੇ ਵਿੱਚ ਪਾ ਦਿੱਤੀਆਂ ਤੇ ਪੰਜ ਪੰਜ ਮੋਹਰਾਂ ਬ੍ਰਾਹਮਣਾਂ ਨੂੰ ਵੰਡੀਆਂ। ਜੋ ਵੀ ਦਰ ਤੇ ਆਇਆ, ਸਭਨਾਂ ਨੂੰ ਮੋਹਰਾਂ ਦਾ ਦਾਨ ਕੀਤਾ। ਚੌਹਾਂ ਜੁਗਾਂ ਦੀਆਂ ਅਮਰ ਨਿਸ਼ਾਨੀਆਂ, ਗਲ ਵਿੱਚ ਚਾਰ ਜੰਜੂਆਂ ਦੇ ਤੰਦ ਨੇ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਧਾਰਦਿਆਂ ਸਾਰ ਹੀ ਗਲ ਵਿੱਚ ਚਾਰ ਜੰਜੂ ਸਨ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਜਗ ਵਿੱਚ ਪਾ ਕੇ ਕਰਤਾਰ ਫੇਰੀਆਂ, ਦਿੱਤੀਆਂ ਨੇ ਰੋਕ ਪਾਪਾਂ ਦੀਆਂ ਨੇਰੀਆਂ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਨੇ ਦੁਨੀਆ ਤੇ ਅਵਤਾਰ ਧਾਰਨ ਕਰਕੇ ਪਾਪਾਂ ਦੀਆਂ ਨੇਰੀਆਂ ਨੂੰ ਖਤਮ ਕਰ ਦਿੱਤਾ। ਪਾਪਾਂ ਵਾਲੇ ਗੋਲੇ ਸਭ ਰੋੜੇ ਉਸ ਨੇ, ਦੁਖੀਆਂ ਦੇ ਟੁੱਟੇ ਦਿਲ ਜੋੜੇ ਉਸ ਨੇ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਨੇ ਪਾਪਾਂ ਦੇ ਗੋੜਿਆਂ ਨੂੰ ਰੋੜ੍ਹ ਦਿੱਤਾ ਤੇ ਦੁਖੀਆਂ ਜੀਵਾਂ ਦੇ ਟੁੱਟੇ ਹੋਏ ਦਿਲਾਂ ਦੇ ਵਿੱਚ ਅੰਮ੍ਰਿਤ ਭਰ ਦਿੱਤਾ, ਯਾਨੀ ਕਿ ਉਹਨਾਂ ਨੂੰ ਪ੍ਰਮਾਤਮਾ ਦੇ ਨਾਲ ਜੋੜ ਦਿੱਤਾ। ਨਿਆਰੇ ਨਿਆਰੇ ਚੋਜ ਗੁਰੂ ਰਵਿਦਾਸ ਦੇ ਬਣ ਗਏ ਅਨੇਕਾਂ ਕਵੀਆਂ ਦੇ ਛੰਦ ਨੇ। ਰੋਗ ਸੋਗ ਦੀ ਮਿਟੇ ਕਹਾਣੀ, ਜਦ ਸੁਣੀਏ ਸਤਿਗੁਰੂ ਦੀ ਬਾਣੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।